ਇਹ ਵੀ ਮਿੱਤਰੋ, ਮੰਡੀ ਦਾ ਪੂਰਾ ਰੰਗ ਬੰਨਤਾ ਆਪਣੇ ਘੋੜਿਆਂ ਨੇ। ਆ ਲੋ, ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਵੀਡੀਓ ਸਿੱਧੇ ਲੋਟ ਬਣਾ ਦੇ। ਬਾਪੂ, ਮੈਨੂੰ ਐਂ ਦੱਸ ਵੀ ਆਪਾਂ ਘੋੜੀ ਭਰਾਈ ਆ, ਰੁਪਈਆ ਤਾਂ ਨਹੀਂ ਤੇਤੋਂ ਲਿਆ? ਲੈ ਬਾਈ, ਬਾਪੂ ਗਵਾਹ, ਰੁਪਈਆ ਨਹੀਂ ਲਿਆ ਬਾਈ, ਜਿਹੜੀ ਗੱਲ ਕਹਿਤੀ ਸੋ ਕਹਿਤੀ। ਘੋੜੀਆਂ ਆਪਾਂ 7-8 ਮੇਟ ਕਰਵਾਤੀਆਂ, 1 ਰੁਪਈਆ ਨਹੀਂ ਲਿਆ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਆਹ ਵਾਲੇ ਬਲੌਗ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲੱਖੀ ਰਾਮਗੜੀਆ ਹੈ ਤੇ ਇਹਨਾਂ ਦੀਆਂ ਘੋੜੀਆਂ ਦਿਖਾਵਾਂਗੇ ਜੀ। ਸੇਲ ਵਾਲੀਆਂ ਘੋੜੀਆਂ ਲੈ ਕੇ ਆਇਆ ਬਾਈ। ਆਹ ਬਲੌਗ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਸੇਲ ਵਾਲੀਆਂ ਘੋੜੀਆਂ ਦੇਖਣ ਨੂੰ ਮਿਲਣਗੀਆਂ ਤੇ ਵਿਦ ਰੇਟ। ਇਹੋ ਜੀ ਗੱਲ ਨਹੀਂ ਵੀ ਤੁਹਾਨੂੰ ਘੋੜੀ ਦਿਖਾ ਕੇ ਆਪਾਂ ਰੇਟ ਨਹੀਂ ਪੁੱਛਦੇ ਅਗਲੇ ਤੋਂ, ਰੇਟ ਸਾਰਾ ਪੁੱਛ ਗਿੱਛ ਕਰਾਂਗੇ, ਕਿਹੜੀ ਲਾਈਨ ਦੀ ਆ, ਕਿੰਨੇ ਮਹੀਨੇ ਦੀ ਗੱਭਣ ਖਾਲੀ ਆ, ਹਨਾ। ਤੇ ਨੰਬਰ ਵੀ ਅਗਲੇ ਦਾ ਦਵਾਂਗੇ, ਜੇ ਤੁਹਾਨੂੰ ਕੋਈ ਫਿੱਟ ਆਊਗੀ ਕਰ ਲਿਓ ਗੱਲਬਾਤ। ਮਿੱਤਰੋ, ਕਰਦੇ ਹਾਂ ਆਪਾਂ ਸਟਾਰਟ ਬਾਈ। ਆਹ ਬਾਈ ਆ ਲੱਖੀ, ਪਿੰਡ ਛੰਨਾ ਤੋਂ, ਜ਼ਿਲ੍ਹਾ ਪਟਿਆਲਾ। ਇਹ ਮੁੰਡਾ ਦੋ ਘੋੜੀਆਂ ਲੈ ਕੇ ਆਇਆ, ਇਧਰੋਂ ਧੁੱਪ ਪੈਂਦੀ ਆ। ਤੇ ਲੱਖੀ, ਕਿਵੇਂ ਆ ਬਾਈ?
ਠੀਕ ਹੈ ਜੀ ਵੀਰ ਜੀ।
ਤੇ ਇਹ ਘੋੜੀ ਨੀਲੀ ਹਨਾ ਆਪਣੀ?
ਹਾਂਜੀ ਵੀਰੇ।
ਕੀ ਡਿਟੇਲ ਆ ਇਹਦੀ?
ਇਹਦੀ ਡਿਟੇਲ ਹੈ ਜੀ, ਨੀਲੀ ਚੰਬੀ।
ਉੱਚੀ ਬੋਲ ਥੋੜਾ ਜਿਹਾ। ਇਹ ਨੀਲੀ ਚੰਬੀ ਹੈ।
61 ਇੰਚ ਕੱਦ ਆ।
ਹਾਂਜੀ।
ਫਤਿਹ ਤੋਂ ਗੱਭਣ 9 ਮਹੀਨੇ।
9 ਮਹੀਨਿਆਂ ਦੀ ਪ੍ਰੈਗਨੈਂਟ ਆ। ਉਮਰ ਕਿੰਨੀ ਆ ਬਾਈ?
ਉਮਰ 7 ਸਾਲ ਹੈ।
ਤੇ 61 ਇੰਚ ਕੱਦ ਆ, 7 ਸਾਲ ਉਮਰ ਹੈ। ਸਵਾਰੀ ਸਵੂਰੀ ਦੀ ਪਾਸ ਹੈ ਬਾਈ? ਬਾਲ ਭੋਰੀਆਂ ਦੀ?
ਸਾਫ ਆ।
ਤੇ ਸਾਰੀ ਡਿਟੇਲ ਤੁਹਾਨੂੰ ਇੱਕ ਨੰਬਰ ਦਵਾਂਗੇ ਜੀ। ਬਾਕੀ ਮਾਲਕ ਤੋਂ ਤੁਸੀਂ WhatsApp ਤੇ ਫੋਟੋ ਵੀਡੀਓ ਹੋਰ ਮੰਗਵਾ ਸਕਦੇ ਹੋ। ਤੇ ਆ ਜਾਓ ਇੱਧਰ, ਬਾਈ ਘੋੜੀ ਲੈ ਕੇ ਆਇਆ ਥੈਰੋ। ਤੇ ਆਹ ਘੋੜੀ ਹੈ ਜੀ ਥੈਰੋ। ਲੱਖੀ, ਇਹਦੀ ਉਮਰ ਕਿੰਨੀ ਆ ਵੀਰੇ?
ਇਹਦੀ 10 ਤੋਂ ਪਲੱਸ ਹੈ ਵੀਰੇ।
10 ਪਲੱਸ ਉਮਰ ਆ। ਤੇ ਕੀ ਇਹ ਮੌਕੇ ਦੀ ਖਾਲੀ?
ਇਹ ਖਾਲੀ ਆ। ਇਹ ਮੌਕੇ ਦੀ ਖਾਲੀ ਆ।
ਤੇ ਹੁਣ ਮਿੱਤਰੋ, ਆਪਾਂ ਦੋਨੇ ਘੋੜੀਆਂ ਦਾ ਰੇਟ ਪੁੱਛਦੇ ਆਂ ਬਾਈ ਤੋਂ ਵੀ ਕਿੰਨੇ ਦੀਆਂ ਦੇਣੀਆਂ ਨੇ, ਠੀਕ ਆ। ਤੇ ਇਹਦਾ ਕੀ ਮੰਗਦੇ ਹੋ ਥੈਰੋ ਦਾ?
ਇਹਦਾ 60,000 ਮੰਗਦੇ।
ਠੀਕ ਆ ਬਾਈ, ਤੇ ਮਾਨਤਾਨ ਹੋ ਜਾਊਗਾ ਵੀਰੇ?
ਕਰ ਦਾਂਗੇ।
ਠੀਕ ਆ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਬਿਲਕੁਲ ਬਾਈ। ਤੇ ਆਹ ਘੋੜੀ ਦਾ ਕੀ ਮੰਗਦੇ ਹੋ?
ਇਹਦਾ 3 ਲੱਖ ਮੰਗਦੇ।
ਇਹਦਾ 3 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਨੇ। 9 ਮਹੀਨਿਆਂ ਦੀ ਫਤਿਹ ਘੋੜੇ ਤੋਂ ਗੱਭਣ ਹੈ। ਤੇ ਬਾਈ ਨਾਲ ਕਰ ਲਿਓ ਬਾਕੀ ਗੱਲਬਾਤ ਤੁਸੀਂ, ਜੇ ਤੁਹਾਡੀ ਗੱਲ ਸਿਰੇ ਲੱਗਦੀ ਹੈ। ਆਓ ਆਪਾਂ ਅੱਗੇ ਦਿਖਾਉਣੇ ਆ। ਆਹ ਘੋੜੀ ਬਕਾਊ ਆ ਮਿੱਤਰੋ, 60 ਇੰਚ ਹਾਈਟ ਆ ਇਹਦੀ, ਨਾਚ ਕਰਦੀ ਆ, ਮੱਥਾ ਟੇਕਦੀ ਆ, 70-75 ਦਿਨਾਂ ਦੀ ਨੁਕਰੇ ਘੋੜੇ ਤੋਂ ਗੱਭਣ ਆ, ਚਾਰ ਦੰਦ ਲੱਗੀ ਆ ਹਜੇ, ਨਵੀਂ ਉਮਰ ਦੀ ਆ ਇਹ। ਤੇ ਆਹ ਘੋੜੀ ਇੱਕ ਰੰਗੀ ਬਸ਼ੇਰੀ ਹੈ ਹਜੇ 30 ਮਹੀਨਿਆਂ ਦੀ, ਨਾਗ ਘੋੜੇ ਦੀ ਦੋਹਤੀ ਆ ਇਹ। ਤੇ ਇੱਕ ਰੰਗੀ ਜੇ ਕਿਸੇ ਵੀਰ ਨੇ ਬਸ਼ੇਰੀ ਪਾਲਣੀ ਹੋਵੇ ਤੇ ਆ ਨੰਬਰ ਸਕਰੀਨ ਤੇ ਚੱਲਦਾ ਮਿੱਤਰੋ, ਕਰ ਲਿਓ ਸੰਪਰਕ। ਆਓ ਤੁਹਾਨੂੰ ਅੱਗੇ ਦਿਖਾਉਣੇ ਆ। ਆ ਵੀਰ ਹੋਣੀ ਇੱਧਰ ਘੋੜੀ ਲੈ ਕੇ ਆਇਆ, ਮੈਂ ਪੁੱਛਿਆ ਸੀ ਪਰ ਇਹ ਸੇਲ ਤਾਂ ਨਹੀਂ ਕਰਦੇ, ਘੋੜੀ ਭਰਾਉਣ ਲਿਆਇਆ ਜੀ, ਸੇਲੇ ਦੇ ਵਿੱਚ ਭਰਾਤੀ ਘੋੜੀ ਆਪਣੇ ਵਾਲੇ ਘੋੜਿਆਂ ਤੋਂ। ਤੇ ਬਾਈ ਜੀ, ਕਿਹੜਾ ਪਿੰਡ ਆ?
ਆਪਣਾ ਭੱਠਲ ਜੀ।
ਭੱਠਲ। ਤੇ ਆਹ ਬਾਈਆਂ ਨੇ ਤਾਂ ਕਰਨੀ ਨਹੀਂ ਬਾਈ ਸੇਲ, ਇਹ ਤਾਂ ਸ਼ੌਂਕੀਆ ਭਰਾਉਣ ਲਈ ਲੈ ਕੇ ਆਇਆ, ਕਿਉਂ ਵੀਰੇ?
ਹਾਂ ਵੀਰੇ।
ਤੇ ਇੱਧਰ ਆ ਜਾਓ ਜੀ, ਆਹ ਘੋੜੀ ਸੇਲ ਹੈ, 6 ਸਾਲ ਦੀ ਉਮਰ ਹੈ ਇਹਦੀ, ਮੌਕੇ ਦੀ ਖਾਲੀ ਆ, ਬਾਲ ਭੋਰੀਆਂ ਦੀ ਸਾਫ ਆ ਤੇ 60 ਇੰਚ ਪੂਰੀ ਹਾਈਟ ਹੈ ਇਹਦੀ।
ਆਹ ਘੋੜੀ ਨੁਕਰੇ ਘੋੜੇ ਤੋਂ 4 ਮਹੀਨਿਆਂ ਦੀ ਗੱਭਣ ਆ। ਪਹਿਲਾਂ ਕਹਿੰਦੇ ਇਹਨੇ ਨੁਕਰਾ ਵਛੇਰਾ ਦਿੱਤਾ ਸੀਗਾ ਤੇ ਹੁਣ 4 4.5 ਮਹੀਨਿਆਂ ਦੀ ਨੁਕਰੇ ਘੋੜੇ ਤੋਂ ਗੱਭਣ ਆ। 59 ਇੰਚ ਹਾਈਟ ਆ, ਰੇਵੀਆ ਚਾਲ ਪੂਰਾ ਤੁਰਦੀ ਆ, ਚਾਹੇ ਤੁਸੀਂ ਪਾਣੀ ਦਾ ਗਲਾਸ ਹੱਥ ਦੇ ਧਰ ਕੇ ਭਜਾਈ ਫਿਰੀ ਜਾਇਓ। ਆਹ ਘੋੜਾ ਵੀ ਵਛੇਰਾ, ਸੌਰੀ, ਆਹ ਵਛੇਰਾ ਵੀ ਵਿਕਾਊ ਆ ਜੀ, 9-10 ਮਹੀਨਿਆਂ ਦੀ ਉਮਰ ਆ ਇਹਦੀ। ਆਹ ਲਾਈਨ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲਣਗੇ ਆਪਣੇ ਸਾਰੇ ਘੋੜੇ, ਠੀਕ ਆ ਨਾ?
ਆਹ ਖੜੀ ਟਰਾਲੀ।
ਠੀਕ ਹੈ, ਆਹ ਕਰੋ ਚੈੱਕ ਮਿੱਤਰੋ। ਬਾਕੀ ਆਪਾਂ ਸਾਰੇ ਘੋੜੇ ਹੁਣ ਬਾਹਰ ਲੈ ਕੇ ਜਾਵਾਂਗੇ, ਬਾਹਰ ਉੱਥੇ ਮੇਨ ਗੇਟ ਫਰੰਟ ਤੇ ਰਿੰਗ ਤੇ ਦਿਖਾਵਾਂਗੇ।
ਨਾ ਗੇੜਾ ਦੇਵਾਂਗੇ ਉੱਤੇ ਬਿਠਾ ਕੇ।
ਆਹ ਘੋੜੀਆਂ ਸਾਰੀਆਂ ਵਿਕਾਊ ਨੇ ਬਾਈ, ਨਿਗਾਹ ਮਾਰ ਲਓ। ਇਹ ਮੰਗੂ ਗੱਗੜਪੁਰ ਵਾਲੇ ਦੀਆਂ ਨੇ ਤੇ ਬਾਈ ਤਾਂ ਹੁਣ ਕੱਲੀ ਕੱਲੀ ਦੀ ਡਿਟੇਲ ਕਿੱਥੇ ਦੇਊਗਾ, ਤੇ ਤੁਹਾਨੂੰ ਮੈਂ WhatsApp number ਤੇ ਬਾਈ ਨੂੰ ਫੋਟੋ ਭੇਜ ਕੇ ਘੋੜੀ ਦੀ ਉਹਦੀ ਡਿਟੇਲ ਤੁਸੀਂ ਪੁੱਛ ਸਕਦੇ ਹੋ। ਇਹ ਸਾਰੀਆਂ ਤੁਹਾਨੂੰ ਭਾਅ ਚ ਬਣਨ ਵਾਲੀਆਂ ਘੋੜੀਆਂ ਨੇ। ਆ ਵਛੇਰਾ ਖੜਿਆ ਹੈਗਾ ਤੇ ਆਹ ਤੁਹਾਨੂੰ ਜੋੜਾ ਦਿਖਾਉਣਾ ਮੈਂ ਕਾਲੀ ਘੋੜੀ ਦਾ। ਵਛੇਰੀ ਦੀ ਕੰਨ ਦੇਖੋ ਕਿੰਨਾ ਕੁੰਡੀ ਵਾਲਾ ਲੱਗਿਆ ਹੋਇਆ, ਘੋੜੀ ਕਿੰਨੀ ਸੁਨੱਖੀ ਆ। ਤੇ ਆਹ ਖੜਿਆ ਆਪਣਾ ਪੌਨੀਆਂ ਦਾ ਜੋੜਾ, ਆਹ ਤੀ ਆਪਣੀ ਬਰੌਨੀ ਤੇ ਸੁਲਤਾਨ। ਮੰਡੀ ਦੇ ਵਿੱਚ ਆਪਾਂ 3 ਦਿਨ ਪਹਿਲਾਂ ਲੈ ਆਏ ਸੀਗੇ, ਤਾਂ ਕਰਕੇ ਜਾਨਵਰ ਥੋੜੇ ਜਿਹੇ ਖਿੱਚੇ ਖਿੱਚੇ ਲੱਗਦੇ ਆ। ਤੇ ਮੰਡੀ ਦਾ ਕੱਲ੍ਹ ਨੂੰ ਆ ਲਾਸਟ ਦਿਨ। ਤੇ ਜਿੱਥੇ ਜਮਾ ਐਂਡ ਤੇ ਟੈਂਕੀ ਆ, ਇੱਥੇ ਆਪਣੇ ਘੋੜੇ ਆ ਜੀ। 6 ਆਪਾਂ ਸਟਾਲੀਅਨ ਲੈ ਕੇ ਆਏ ਆ ਤੇ ਜੁਗਨੀ ਆਪਾਂ ਕੱਲ ਲਿਆਏ ਸੀਗੇ 11 ਤਰੀਕ ਨੂੰ, ਉਹ ਆਪਾਂ ਬਾਈ ਪਿੰਡ ਲੈ ਗਏ। ਦਿਖਾਉਣੇ ਆ ਤੁਹਾਨੂੰ ਮੰਡੀ ਦਾ ਮਾਹੌਲ ਆਪਾਂ ਤੁਰ ਫਿਰ ਕੇ। ਇੱਕ ਆਹ ਘੋੜੀ ਵੀ ਤੁਹਾਨੂੰ ਭਾਅ ਚ ਮਿਲਣ ਵਾਲੀ ਆ, ਰਾਜੀ ਤਿਆਰ ਆ ਪੂਰੀ। 59 ਇੰਚ ਦੀ ਹਾਈਟ ਆ ਇਹਦੀ, ਕਾਲੀ ਚੰਬੀ ਆ ਜੀ, ਮੌਕੇ ਦੀ ਖਾਲੀ ਆ। ਹੋ ਸਕਿਆ ਤਾਂ ਅੱਜ ਇਹਨੂੰ ਭਰਾਉਣਗੇ ਮੰਡੀ ਦੇ ਵਿੱਚ। ਬਾਕੀ ਤੁਹਾਨੂੰ ਸਾਰੀ ਡਿਟੇਲ ਫੋਨ ਤੇ ਦਿੱਤੀ ਜਾਊਗੀ। ਅਰੇਬੀਆ ਚਾਲ ਪਾਸ ਹੈ। ਇਹ ਘੋੜਾ ਬਈ ਰਾਜਹੰਸ ਦਾ ਸੁਖਬੀਰ ਬਾਦਲ ਕੋਲ ਸੀਗਾ ਜਿਹੜਾ ਘੋੜਾ, ਤੇ ਸਾਰੇ ਮੰਡੀ ਦੇ ਆਪਾਂ ਖੁਸ਼ ਕਰਤੇ ਘੋੜਿਆਂ ਦੀ ਸਟੱਡ ਸਰਵਿਸ ਫ੍ਰੀ ਕਰਕੇ। ਕਿਉਂ ਕਾਲੀ? ਆ ਬਾਪੂ ਘੋੜੀ ਭਰਾਉਂਦਾ ਗਵਾਹ, ਬਾਪੂ ਤੋਂ ਪੁੱਛ ਲੈਨੇ ਜੇ ਇੱਕ ਵੀ ਰੁਪਈਆ ਲਿਆ ਹੋਵੇ। ਜਦੋਂ ਜਿਹੜੀ ਗੱਲ ਕਹਿਤੀ ਆਪਾਂ ਕਹਿਤੀ। ਬਾਪੂ ਮੈਨੂੰ ਐਂ ਦੱਸ ਵੀ ਆਪਾਂ ਘੋੜੀ ਭਰਾਈ ਆ, ਰੁਪਈਆ ਤਾਂ ਨਹੀਂ ਤੇਤੋਂ ਲਿਆ? ਲੈ ਬਾਈ ਬਾਪੂ ਗਵਾਹ, ਰੁਪਈਆ ਨਹੀਂ ਲਿਆ ਬਾਈ, ਜਿਹੜੀ ਗੱਲ ਕਹਿਤੀ ਸੋ ਕਹਿਤੀ। ਘੋੜੀਆਂ ਆਪਾਂ 7-8 ਮੇਟ ਕਰਵਾਤੀਆਂ, 1 ਰੁਪਈਆ ਨਹੀਂ ਲਿਆ ਗਿਆ। ਜਿੰਨੇ ਵੀ ਆ ਰਿੰਗ ਦੇ ਟੈਂਟ ਦੇ ਥੱਲੇ ਸਟਾਲੀਅਨ ਖੜੇ ਆ, ਸਾਰਿਆਂ ਦੀ ਸਟੱਡ ਸਰਵਿਸ 12 ਤਰੀਕ ਤੱਕ ਫ੍ਰੀ ਆ ਬਾਈ। ਇਹ ਘੋੜੀ ਬਾਪੂ ਹੁਣ ਭਰਾਉਣ ਲੱਗਿਆ, ਇਹਨਾਂ ਨੂੰ ਭਰਾਉਣ ਦੋ, ਆਪਾਂ ਤੁਹਾਨੂੰ ਹੋਰ ਮੰਡੀ ਦਾ ਅੱਗੇ ਮਾਹੌਲ ਦਿਖਾਉਣੇ ਆ। ਆਹ ਮੁੰਡਾ ਬਾਈ ਸਰਾਵਾਂ ਪਿੰਡ ਤੋਂ ਆਇਆ ਸਪੈਸ਼ਲ ਨਾਭੇ ਦੀ ਘੋੜੀਆਂ ਦੇ ਮੰਡੀ ਦੇਖਣ। ਸਰਾਵਾਂ ਪਿੰਡ ਤੋਂ ਚਾਦਰਾ ਲਾ ਕੇ ਪੂਰਾ ਪੰਜਾਬੀ ਵਿਰਸਾ ਇਹਨੇ ਸੰਭਾਲ ਰੱਖਿਆ ਹੈ। ਕਿਉਂ ਗੋਰੇ, ਮੰਡੀ ਕਿਵੇਂ ਲੱਗੀ ਬਾਈ ਨਾਭੇ ਦੀ?
ਬਹੁਤ ਵਧੀਆ ਲੱਗੀ।
ਤੇ ਕਿੰਨੀਆਂ ਘੋੜੀਆਂ ਨੇ ਹੁਣ ਤੇਰੇ ਕੋਲੇ?
ਦੋ ਆ ਵੀਰੇ।
ਦੋ ਘੋੜੀਆਂ ਨੇ ਬਾਈ ਕੋਲੇ, ਭੁੱਲਰ ਵਾਲੇ ਪਾਰਸ ਦਾ ਵਛੇਰਾ ਮਗਰ ਹੈ। ਵਛੇਰਾ ਸਟਾਲੀਅਨ ਤਿਆਰ ਕਰਨਾ ਆਪਾਂ।
ਹਾਂ, ਤਿਆਰ।
ਚੰਗਾ ਬਣੂ ਬਾਈ, ਬਾਈ ਦਾ ਵਛੇਰਾ, ਗਰਦਨ ਗੁਰਦਨ ਬਹੁਤ ਜ਼ਿਆਦੇ ਆ। ਤੇ ਮੰਡੀ ਦੇ ਵਿੱਚ ਸਰਾਉਂਦੇ ਆ ਫਿਰ ਸਾਰੇ ਦਰਸ਼ਕ ਵੀਰ ਦੇਖਣ ਵਾਲੇ ਵੀ ਚਾਦਰਾ ਘੈਂਟ ਲੱਗਦਾ।
ਕਹਿੰਦੇ ਉਹਨੇ ਆਪਾਂ ਨੂੰ ਕਹਿੰਦੇ ਆ।
ਠੀਕ ਹੈ।
ਜਿੰਨੇ ਜਾਣੇ ਕਹਿੰਦਾ ਘੋੜਾ ਦੇਖਣ ਆਇਆ, ਉਨੀ ਜਾਣੇ ਕਹਿੰਦਾ ਮੈਨੂੰ ਦੇਖ ਕੇ ਕਮੈਂਟ ਕਰਕੇ ਜਾਂਦੇ ਆ ਬਾਈ ਤੇਰਾ ਚਾਦਰਾ ਇੱਕ ਨੰਬਰ ਹੈ ਪੂਰਾ। ਤੇ ਗੋਰੇ ਘੁੰਮੀਏ ਫਿਰ, ਮੇਲਾ ਦਿਖਾ ਦਈਏ ਸਾਰਿਆਂ ਨੂੰ ਕਿਹੜੇ ਕਿਹੜੇ ਪੰਜਾਬ ਦੇ ਹੀਰੇ ਘੋੜੇ ਆਇਆ ਉਰੇ। ਲੈ ਵੀ ਮੰਗੂ ਨੇ ਭਰਾਤੀ ਆ ਘੋੜੀ, ਚੱਕੋ ਜੀ ਕਰਤੀ ਸਲਾਮੀ। ਹੁਣ ਆਪਾਂ ਕੱਢਦੇ ਆਂ ਘੋੜੇ ਬਾਹਰੇ ਸਾਰੇ।
ਉਹ ਬਾਈ ਜੀ ਰਸਤਾ ਛੱਡੋ ਯਾਰ ਮਾੜਾ ਮਾੜਾ ਯਾਰ, ਇਹਨਾਂ ਨੂੰ ਘੋੜਿਆਂ ਨੂੰ ਛੱਡੋ ਰਸਤਾ ਯਾਰ। ਕਿਹੜੇ ਵੇਲੇ ਤੇ ਬਾਈ?
ਲੈ ਵੀ ਮਿੱਤਰੋ, ਮੰਡੀ ਦਾ ਪੂਰਾ ਰੰਗ ਬੰਨਤਾ ਆਪਣੇ ਘੋੜਿਆਂ ਨੇ। ਆ ਲੋ, ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ, ਕਿਹਦੀ ਮੜਕ ਹੈ ਤੇ ਕਿਹਦੀ ਬੜਕ ਹੈ। ਆ ਆਉਂਦਾ ਵਕੀਲ ਵਾਲਾ, ਕਹਿੰਦੇ ਬਾਟਾਂ ਵੱਢਦਾ, ਦੇਖ ਤੋਰ ਚੈੱਕ ਕਰੋ ਬਾਈ। ਕਹਿੰਦੇ ਜਿਵੇਂ ਨਮਾਇਆ ਹੁੰਦਾ ਐ ਹੋ ਗਿਆ। ਆ ਕਰੋ ਬਈ ਨਾਚ ਚੈੱਕ। ਮੱਥਾ ਟੇਕਦੀ ਹੈ ਜੀ।
ਬਾਈ ਜੀ ਘੋੜਿਆਂ ਤੋਂ ਪਿੱਛੇ ਹੋ ਕੇ ਖੜੋ, ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ।
ਆਉਂਦਾ ਨਜ਼ਾਰਾ। ਕਿਉਂ ਜਾਗਰ, ਆਉਂਦਾ ਸਵਾਦ? ਹੁਣ ਭਰਾ ਰਿਹਾ ਜੀ ਆਪਾਂ ਘੋੜੀ ਸਮਾਣੇ ਦੀ ਆਪਣੇ ਇਮਰਾਨ ਤੋਂ। ਲੈ ਬਈ ਕਰੋ ਚੈੱਕ ਆ ਇੱਥੇ। ਲੈ ਨਵੀ ਬਾਈ ਨੇ ਕਿਹਾ ਜੀ, ਕਹਿੰਦਾ ਕਾਲੀ ਬਾਈ ਦੇ ਆਪਾਂ ਬੋਲ ਪਗਾਤੇ। ਕਿਉਂ ਬਾਈ, ਆਉਂਦਾ ਨਜ਼ਾਰਾ? ਸਾਰੀ ਮੰਡੀ ਖੁਸ਼ ਆ ਨਾ? ਹੁਣ ਆਪਾਂ ਭਰਾਉਣੀ ਆ ਦੂਜੀ ਘੋੜੀ ਸਟਾਰ ਤੋਂ। ਬਾਈ ਦਾ ਵੀ ਵੱਡਾ ਦਿਲ ਆ ਜੀ, ਕਹਿੰਦਾ ਵੀ ਆਉਣ ਦੋ ਜਿਹੜੀ ਆਉਂਦੀ ਅੱਜ। ਲੈ ਵੀ ਹੁਣ ਭਰਾ ਰਿਹਾ ਆਪਾਂ ਅਗਲੀ ਘੋੜੀ ਮਾਰਵਾੜੀ। ਕਿਹੜਾ ਪਿੰਡ ਹੈ ਜੀ ਆਪਣਾ?
ਬਲਬੇੜਾ ਵੀਰੇ।
ਬਲਵੇੜਾ। ਆਪਾਂ ਨੇ ਪਹਿਲਾਂ ਵੀ ਜਾਨਵਰ ਰੱਖਿਆ ਹੋਇਆ ਨਾ ਜੀ?
ਹਾਂਜੀ।
ਤੇ ਆਹ ਘੋੜੀ ਹੁਣ ਮੰਡੀ ਦੇ ਵਿੱਚ ਭਰਾ ਰਿਹਾ। ਬਾਈ ਤੋਂ ਵੀ ਪੁੱਛ ਸਕਦੇ ਤੁਸੀਂ, ਕੋਈ ਆਪਾਂ ਫੀਸ ਨਹੀਂ ਲਈ। ਕਿਉਂ ਜੀ?
ਨਹੀਂ, ਕੋਈ ਫੀਸ ਨਹੀਂ ਲਈ।
ਹਾਂ, ਕਿਉਂਕਿ ਹਾਂ ਬਿਲਕੁਲ ਬਾਈ।
ਫ੍ਰੀ ਭਰਾ ਰਹੇ।
ਤੇ ਆਪਾਂ ਜੇ ਬੋਲ ਕਹੇ ਤੇ ਤਾਂ ਇਹੋ ਜੀ ਗੱਲ ਨਹੀਂ ਬਾਈ। ਉਹ ਲੈ ਆਉਂਦਾ ਘੋੜਾ, ਸਾਰੀ ਮੰਡੀ ਖੁਸ਼ ਆ ਵੀ ਆਹ ਤੁਸੀਂ ਬਹੁਤ ਸੋਹਣਾ ਕੰਮ ਕਰਿਆ। ਲੈ ਵੀ ਆਹ ਘੋੜਾ ਆਪਣਾ ਜੰਗ ਰਾਜ ਹੰਸ ਦਾ ਬੱਚਾ, ਇਹ ਤੋਂ ਭਰਾਉਣ ਲੱਗਿਆ ਹੁਣ ਘੋੜੀ।
ਕੋਈ ਨਹੀਂ।
ਬਹੁਤ ਤਕੜੀ ਚੀਜ਼ ਆ ਬਈ। ਦੇਖੋ ਬਾਕੀ ਪੈਰ ਦੇਖੋ ਬਈ, ਲੱਤਾਂ ਦੇਖੋ।
ਆ ਲੱਗਿਆ ਜੀ ਆਪਣੀ ਘੋੜੀ ਲਿੱਟੋ ਦੇ ਪਾਉਣ ਕਾਠੀ, ਆਪਾਂ ਕਰਾਉਣੇ ਇਹਦਾ ਨਾਚ। ਹੁਣ ਆਪਾਂ ਸਟਾਰ ਘੋੜੇ ਤੋਂ ਭਰਾਉਣੀ ਆ ਘੋੜੀ।
ਸਾਡਾ ਬਹੁਤ ਪੱਕਾ ਫੈਨ ਹੈ, ਕਹਿੰਦਾ ਮੈਂ ਬਾਈ ਨੂੰ ਮਿਲਣਾ। ਮੈਂ
ਵੀਡੀਓ ਸਿੱਧੇ ਲੋਟ ਬਣਾ ਦੇ।